ਅੱਜ ਦੀ ਵੀਡੀਓ ਬਣਾ ਰਹੇ ਹਾਂ ਆਪਾਂ ਪਿੰਡ ਭੋਖੜਾ, ਤਹਿਸੀਲ ਗੋਨਿਆਣਾ ਮੰਡੀ ਤੇ ਜ਼ਿਲ੍ਹਾ ਇਹਨੂੰ ਬਠਿੰਡਾ ਪੈ ਜਾਂਦਾ। ਬਠਿੰਡਾ ਤੋਂ ਬਾਜਾਖਾਨਾ ਰੋਡ ਦੇ ਉੱਤੇ ਇਹ ਪਿੰਡ ਪੈ ਜਾਂਦਾ ਗਾ।
ਚੱਲ ਤੂੰ ਐਂ ਕਰ, ਤੈਨੂੰ ਐਂ
ਤੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਜਿੰਨੀਆਂ ਵੀ ਗਾਈਆਂ, ਇਹ ਸਾਰੀਆਂ ਹੀ ਗਾਵਾਂ ਵਿਕਾਊ ਆ ਗਈਆਂ। ਇੱਕ ਇਹ ਗੱਭਣ ਆ ਗਈ ਜਿਹੜੀ ਤੁਸੀਂ ਸਾਹਮਣੇ ਦੇਖ ਸਕਦੇ ਹੋ ਇੱਧਰ ਵੱਡੇ ਆਰਡਰ ਦੇ ਵਿੱਚ, ਤੇ ਬਾਕੀ ਦੂਜੀਆਂ ਸਾਰੀਆਂ ਸੂਈਆਂ ਵਾਂ ਤੇ ਇੱਕ ਦੋ ਦਾ ਦੁੱਧ ਤਿਆਰ ਹੈਗਾ। ਤੇ ਬਾਕੀ ਜੋ ਵੀ ਡਿਟੇਲ ਹੋਊ ਸਾਰੀ ਉਹ ਤੁਹਾਨੂੰ ਆਪਾਂ ਵੀਡੀਓ ਦੇ ਵਿੱਚ ਦੱਸਾਂਗੇ। ਜੋ ਰੇਟ ਹੋਣਗੇ ਉਹ ਸਾਰੇ ਜਾਨਵਰਾਂ ਦੇ ਵੀਡੀਓ ਦੇ ਵਿੱਚ ਹੀ ਹੋਣਗੇ, ਤੇ ਜਿਹਨੂੰ ਜਿਹੜਾ ਵੀ ਜਾਨਵਰ ਪਸੰਦ ਆਉਂਦਾ ਗਾ ਤੇ ਤੁਸੀਂ ਬਾਈ ਨਾਲ ਗੱਲਬਾਤ ਕਰ ਸਕਦੇ ਹੋ। ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ ਗਾ, ਤੇ ਆਪਦੀ ਤੁਸੀਂ ਫੁੱਲ ਤਸੱਲੀ ਕਰਕੇ ਤੇ ਫੇਰ ਤੁਸੀਂ ਇਹਨਾਂ ਜਾਨਵਰਾਂ ਨੂੰ ਖਰੀਦ ਸਕਦੇ ਹੋਗੇ। ਤੇ ਕੱਲੀ ਕੱਲੀ ਤੁਹਾਨੂੰ ਡਿਟੇਲ ਲੈ ਕੇ ਦੇਵਾਂਗੇ ਤੇ ਤੋਰ ਕੇ ਦਿਖਾਵਾਂਗੇ, ਤੇ ਐਂਡ ਤੱਕ ਜੁੜੇ ਰਹੋ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਤੇ ਆਜੋ, ਆਪਾਂ ਤੁਹਾਡਾ ਜ਼ਿਆਦਾ ਸਮਾਂ ਨਹੀਂ ਲੈਂਦੇ ਤੇ ਆਪਾਂ ਬਾਈ ਦੇ ਨਾਲ ਗੱਲਬਾਤ ਕਰਾਉਂਦੇ ਆ ਤੇ ਤੁਹਾਨੂੰ ਆਪਾਂ ਡਿਟੇਲ ਲੈ ਕੇ ਦਿੰਦੇ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਸਭ ਤੋਂ ਪਹਿਲਾਂ ਆਪਣਾ ਨਾਂ ਦੱਸ ਦਿਓ ਤੇ ਮੁੜ ਕੇ ਐਡਰੈਸ ਦੱਸ ਦਿਓ।
ਨਾਮ ਮਨਪ੍ਰੀਤ ਸਿੰਘ ਹੈ ਜੀ, ਪਿੰਡ ਭੋਖੜਾ, ਨੇੜੇ ਗੋਨਿਆਣਾ ਮੰਡੀ, ਜ਼ਿਲ੍ਹਾ ਬਠਿੰਡਾ ਜੀ।
ਹਾਂਜੀ, ਠੀਕ ਹੈ। ਤੇ ਹੁਣ ਇਹ ਚਾਰ ਗਾਵਾਂ ਗਈਆਂ ਬਾਈ?
ਚਾਰ ਗਾਵਾਂ ਸੇਲ ਹੈ।
ਠੀਕ ਹੈ। ਤੇ ਇਹ ਮਤਲਬ ਕਿ ਇੱਕ ਗੱਭਣ ਇਹਨਾਂ ਚੋਂ?
ਹਾਂਜੀ, ਆਹ ਗਾਂ ਗੱਭਣ ਹੈ ਜੀ,
ਇਹ ਗੱਭਣ ਹੈਗੀ। ਠੀਕ ਹੈ। ਇਹਦੀ ਕੀ ਡਿਟੇਲ ਹੈਗੀ ਬਾਈ? ਕਿਹੜੇ ਸੂਏ ਤੇ ਲਈ ਇਹਨੇ, ਮਤਲਬ ਕਿ ਸੂਣਾ?
ਤੀਜਾ ਸੂਆ ਸੂਣ ਵਾਲੀ ਹੈ ਜੀ।
ਤੀਜਾ ਸੂਆ ਸੂਣਾ ਇਹਨੇ।
ਹਾਂਜੀ, ਅੱਜ 2 ਤਰੀਕ ਹੈ, 1-2 ਦਿਨ ਲੈਂਦੀ ਹੈ।
ਹਾਂਜੀ। ਅੱਛਾ, ਇੱਕ ਦੋ ਦਿਨ ਹੀ ਲੈਂਦੀ ਹੈਗੀ।
ਹਾਂਜੀ, ਬਸ ਇਹ ਸੂਣ ਵਾਲੀ ਹੈ ਜੀ।
ਠੀਕ ਹੈ, ਸੂਣ ਨੂੰ ਤਿਆਰ ਹੀ ਹੈਗੀ।
ਹਾਂਜੀ, ਦੂਜੇ ਸੂਏ ਦਾ ਦੁੱਧ ਦਾ ਰਿਕਾਰਡ ਜਿਹੜਾ ਇਹਦਾ ਰਿਹਾ ਜੀ 25 ਤੋਂ 26 ਲੀਟਰ, ਲੀਟਰ ਲਾ ਲਓ ਜਾਂ ਕਿਲੋ ਲਾ ਲਓ।
ਠੀਕ ਹੈ ਜੀ, ਠੀਕ ਹੈ।
ਕਿਲੋ ਆਪਾਂ ਕਹਿ ਦਈਏ ਵੀ 24-25 ਕਿਲੋ, ਲੀਟਰ ਲਾ ਲਓ 26-27 ਲੀਟਰ ਜੀ।
ਹਾਂਜੀ, ਠੀਕ ਹੈ। ਵੀ ਇੰਨਾ ਦੁੱਧ ਇਹਨੇ ਕੱਢਿਆ ਹੈਗਾ।
ਹਾਂਜੀ, ਐਤਕੀ ਆਸ ਉਮੀਦ ਆ ਵੀ ਇਹ 30 ਲੀਟਰ ਆਰਾਮ ਦੇ ਨਾਲ ਇਹ ਦੁੱਧ ਪਾਊਗੀ
ਅੱਛਾ, 30 ਲੀਟਰ ਵੀ ਇਹਦੇ ਤੋਂ ਆਪਾਂ ਨੂੰ ਉਮੀਦ ਆ, ਹਨਾ?
ਆਸ ਉਮੀਦ। ਹਾਂਜੀ
ਠੀਕ ਹੈ। ਜਦੋਂ ਪਹਿਲਾਂ ਵਾਲੇ ਸੂਏ ਦੇ ਵਿੱਚ ਚੰਗਾ ਦੁੱਧ ਕੱਢਿਆ ਤਾਂ ਇਸ ਵਾਰ ਤਾਂ ਫਿਰ ਉਮੀਦ ਉਦੋਂ ਮਤਲਬ ਅੱਪ ਹੋਣਾ ਹੀ ਆ, ਹਨਾ?
ਹਾਂਜੀ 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 ਬਾਕੀ ਸੇਵਾ ਦਾ ਜੀ।
ਬਾਕੀ ਸੇਵਾ ਤੇ ਹੁੰਦਾ ਮੇਨ ਤਾਂ, ਹਨਾ?
ਹਾਂਜੀ,
ਠੀਕ ਆ। ਤੇ ਆਪਾਂ ਇਹਦੀ ਡਿਮਾਂਡ ਕੀ ਰੱਖਦੇ ਆਂਗੇ?
ਇਹਦੀ ਡਿਮਾਂਡ ਬਾਈ ਜੀ 90,000 ਹੈ ਜੀ।
90,000 ਆ।
ਹਾਂਜੀ, ਉਹ ਮਾਨਤਾਨ ਸਾਰਿਆਂ ਚ ਹੋਊਗਾ ਜੀ।
ਠੀਕ ਆ, ਬਾਕੀ ਮਾੜਾ ਮੋਟਾ ਹੋ ਜੂ ਮੌਕੇ ਤੇ, ਹਨਾ? ਠੀਕ ਆ। ਲੈ ਖੋਲ ਕੇ ਗੇੜਾ ਦਵਾ ਦੇ ਇਹਦਾ। ਲੋ ਵੀ ਦੋਸਤੋ, ਤੁਹਾਨੂੰ ਆਪਾਂ ਪਹਿਲੇ ਨੰਬਰ ਤੇ ਇਹ ਦਿਖਾਉਂਦੇ ਆ ਗਾਂ, ਤੇ ਮੀਡੀਅਮ ਹਾਈਟ ਦੇ ਵਿੱਚ ਹੈ, ਪਰ ਬਾਡੀ ਬਣਤਰ ਦੀ ਬਹੁਤ ਚੰਗੀ ਆ, ਫੇਸ ਦੀ ਕੁਆਲਿਟੀ ਬਹੁਤ ਸੋਹਣੀ ਆ ਤੇ ਆਰਡਰ ਬਹੁਤ ਚੰਗਾ, ਤੁਸੀਂ ਦੇਖ ਸਕਦੇ ਹੋ। 30 ਲੀਟਰ ਵਾਂਗੂ ਦੁੱਧ ਪਾਉਣਾ ਗਾ ਇਹਨੇ। ਮਿਲਕ ਵੇਨ ਬਹੁਤ ਚੰਗੀ ਆਉਂਦੀ ਹੈਗੀ। ਮੋੜ ਲਾ। ਥਣਾਂ ਦਾ ਸਾਈਜ਼ ਬਹੁਤ ਚੰਗਾ, ਮੋਟੇ ਥਣ ਆ ਤੇ ਆਰਡਰ ਮੂਹਰ ਨੂੰ ਵੀ ਚੰਗਾ ਹੈਗਾ ਤੇ ਬੈਕ ਸਾਈਡ ਨੂੰ ਵੀ ਚੰਗਾ ਹੈਗਾ, ਤੇ ਥਣਾਂ ਦੇ ਵਿੱਚ ਸਪੇਸ ਵੀ ਬਹੁਤ ਜ਼ਿਆਦਾ ਹੈਗੀ ਤੇ ਸੋਹਣੀ ਗਾਂ ਗੀ ਪੂਰੀ, ਤੇ ਮੈਂ ਦਾ ਵੀ ਇਹਦੀ ਫੈਟ ਵੀ ਚੰਗੀ ਰਹੂਗੀ ਤੇ ਚੰਗਾ ਇਹਨੇ ਦੁੱਧ ਪਾਉਣਾਗਾ। ਆਰਡਰ ਤੁਸੀਂ ਦੁਬਾਰੇ ਦੇਖ ਸਕਦੇ ਹੋ। ਥਣ ਥੁਣ ਬਹੁਤ ਚੰਗੇ ਹੈਗੇ, ਵਧੀਆ ਮੋਟੇ ਥਣ ਆ, ਮੁੱਠੀ ਦੀ ਚਵਾਈ ਵਾਲੇ ਥਣ ਕੱਢੂਗੀ ਪਸਮਾ ਕਰਕੇ ਇਹ। ਤੇ ਇਹ ਦੂਜੇ ਨੰਬਰ ਵਾਲੀ, ਹਾਂਜੀ,
ਕੋਈ ਬੰਦਾ ਜਦੋਂ ਕੋਈ ਫੋਨ ਕਰੂਗਾ, ਆਪਾਂ ਹਾਈਟ ਇਹਦੀ ਪਹਿਲਾਂ ਦੱਸ ਦਿੰਦੇ ਹਾਂ, ਮੀਡੀਅਮ ਹਾਈਟ ਹੈ ਜੀ, ਨਾ ਤਾਂ ਜ਼ਿਆਦਾ ਉੱਚੀ ਹੈ ਤੇ ਨਾ ਹੀ ਬਾਹਲੀ ਨੀਵੀਂ ਹੈ।
ਮੀਡੀਅਮ ਦੇ ਵਿੱਚ ਆ, ਹਨਾ? ਨਾ ਹੀ ਜ਼ਿਆਦਾ ਨੀਵੀਂ ਆ, ਹਨਾ?
ਹਾਂਜੀ, ਬਹੁਤ ਵਧੀਆ ਹਾਈਟ ਹੈ, ਮੀਡੀਅਮ ਹਾਈਟ ਹੈ।
ਦਰਮਿਆਨੇ ਕੱਦ ਦੇ ਵਿੱਚ ਆ, ਹਨਾ?
ਹਾਂਜੀ,
ਠੀਕ ਆ। ਤੇ ਇਹ ਜਿਹੜੀ ਦੂਜੇ ਨੰਬਰ ਤੇ ਆ ਬਾਈ?
ਦੂਜੇ ਨੰਬਰ ਤੇ ਬਾਈ ਜੀ ਤੀਜਾ ਸੂਆ ਸੂਈ ਹੋਈ ਹੈ।
ਅੱਛਾ, ਇਹ ਤੀਜਾ ਸੂਆ ਸੂਈ ਵੀ ਹੈਗੀ।
ਇਹਨੂੰ ਸੂਈ ਨੂੰ 17 ਤੋਂ 18 ਦਿਨ ਹੋ ਗਏ।
17 18 ਦਿਨ ਸੂਈ ਨੂੰ ਹੋ ਗਏ, ਫਿਰ ਦੁੱਧ ਤਿਆਰ ਹੋਊਗਾ ਨਾ?
ਦੁੱਧ ਤਿਆਰ ਹੈ ਜੀ।
ਠੀਕ ਆ, ਹੁਣ ਕਿੰਨਾ ਹੋਊ ਕੰਡੇ ਵਾਲਾ?
ਇਹਦੇ ਥੱਲੇ ਬਾਈ ਜੀ 22 ਕਿਲੋ ਦੁੱਧ ਰੈਡੀ ਆ। ਜੇ ਲੀਟਰ ਮਿਣਦੇ ਆ ਤਾਂ 24 ਲੀਟਰ ਰੈਡੀ ਆ।
ਕੰਡੇ ਵਾਲਾ ਤਿਆਰ ਆ ਜਮਾ। ਅੱਛਾ ਜੀ, ਠੀਕ ਹੈ।
ਠੀਕ ਹੈ ਜੀ। ਇਹਦੇ ਮਗਰ ਬੱਚਾ ਹੈ।
ਇਹਦੇ ਮਗਰ ਬੱਚਾ ਹੈਗਾ, ਆਹ ਹੈਗਾ।
ਬੱਚਾ ਤੁਸੀਂ ਆਹ ਦਿਖਾ ਦਿਓ, ਕਾਲੇ ਰੰਗ ਵਾਲਾ ਖੜਾ। ਹਾਂਜੀ,
ਲਓ ਵੀ ਦੋਸਤੋ, ਆਹ ਬੱਚਾ ਹੈਗਾ ਇਹਦੇ ਮਗਰ, ਤੇ ਤੁਸੀਂ ਦੇਖ ਸਕਦੇ ਹੋ। ਤੇ ਦੁੱਧ ਜਿੰਨਾ ਤਿਆਰ ਆ ਬਾਈਆਂ ਨੇ ਦੱਸਿਆ ਹੈਗਾ, ਤੇ ਓਨਾ ਤੁਸੀਂ ਇੱਥੋਂ ਮਿਣ ਕੇ ਲਿਆ ਸਕਦੇ ਹੋਗੇ। ਹੋਰ ਵੀ ਬਾਈ ਵੱਧ ਸਕਦੀ ਆ ਨਾ?
ਆਸਮੀ ਦਾ ਜੀ, ਬਾਕੀ ਸੇਵਾ ਦਾ।
ਹਾਂ, ਸੇਵਾ ਹਨਾ, ਬਾਕੀ ਸੇਵਾ ਤੇ ਆ।
ਤੇ ਇਹਦੀ ਡਿਮਾਂਡ ਬਾਈ ਜੀ ਆਪਾਂ 85,000 ਰੱਖੀ।
ਇਹਦੀ 85,000, ਇਹਦਾ ਵੀ ਮੌਕੇ ਤੇ ਹੋ ਜੂਗਾ ਨਾ।
ਹਾਂਜੀ, ਮਾਨਤਨ ਹੋ ਜੂਗਾ ਜੀ।
ਠੀਕ ਆ, ਤੋਰ ਦੇ। ਲਓ ਵੀ ਦੋਸਤੋ, ਇਹਦਾ ਦੁੱਧ ਤਿਆਰ ਹੈਗਾ, ਜਿਵੇਂ ਕਿ ਤੁਹਾਨੂੰ ਦੱਸਿਆ ਹੀ ਆ ਬਾਈ ਨੇ, ਤੇ ਜਿੰਨਾ ਦੁੱਧ ਤੁਹਾਨੂੰ ਦੱਸਿਆ ਹੈਗਾ ਤੇ ਓਨਾ ਤੁਸੀਂ ਚੋ ਕੇ ਇੱਥੋਂ ਲਿਜਾ ਸਕਦੇ ਹੋਗੇ। ਬਾਡੀ ਬਣਤਰ ਦੀ ਇਹ ਵੀ ਬਹੁਤ ਚੰਗੀ ਹੈਗੀ, ਫੇਸ ਦੀ ਕੁਆਲਿਟੀ ਇਹਦੀ ਦੇਖ ਸਕਦੇ ਹੋ ਤੁਸੀਂ, ਵੇਲ ਬਹੁਤ ਹੈਗੀ। ਤੇ ਬਾਕੀ ਥਣ ਥੁਣ ਇਹਦੇ ਵੀ ਬਹੁਤ ਚੰਗੇ ਹੈਗੇ। ਤੇ ਬਾਕੀ ਇਹ ਚੋਈਆਂ ਵਾਂਗਾ, ਤੇ ਆਪਾਂ ਵੀਡੀਓ ਬਣਾ ਰਹੇ ਹਾਂਗੇ ਤਕਰੀਬਨ 2:30 ਵਜੇ, ਉਸ ਹਿਸਾਬ ਨਾਲ ਤੁਸੀਂ ਜੱਜਮੈਂਟ ਕਰ ਸਕਦੇ ਹੋਗੇ। ਸਪੇਸ ਆਰਡਰ ਦੇ ਵਿੱਚ ਚੰਗੀ ਹੈਗੀ, ਇੱਧਰੋਂ ਵੀ ਦੇਖ ਸਕਦੇ ਹੋ। ਤੇ ਨਾੜਾਂ ਨੂੜਾਂ ਇਹਦੀਆਂ ਵੀ ਚੰਗੀਆਂ ਗਈਆਂ, ਤੇ ਫੈਟ ਇਹਦੀ ਵੀ ਵਧੀਆ ਰਹੂਗੀ। ਇਹਦਾ ਬੱਚਾ ਕਿਹੜਾ ਬਾਈ?
ਇਹਦਾ ਬੱਚਾ ਆ ਗਿਆ ਜੀ, ਬੱਚਾ ਇਹਦੇ ਮਗਰ ਜੀ।
ਆ ਖੜਾ ਜਿਹੜਾ, ਇਹਦਾ ਬੱਚਾ ਇਹ ਆ ਦੋਸਤੋ, ਇਹ ਵੀ ਬੱਚਾ ਹੀ ਹੈਗਾ।
ਹਾਂਜੀ
ਉਹ ਤਿੰਨਾਂ ਮਗਰ ਬੱਚੇ ਹੀ ਹੈਗੇ। ਤੇ ਚੌਥੇ ਨੰਬਰ ਤੇ ਆ ਗਈ, ਤੀਜੇ ਨੰਬਰ ਤੇ ਆ ਗਈ ਇਹ ਹੈ ਨਾ।
ਹਾਂਜੀ, ਇਹ ਪਹਿਲਾ ਸੂਆ ਸੂਈ ਹੈ ਜੀ।
ਇਹ ਕਿਹੜਾ ਸੂਆ ਗਈ? ਇਹ ਪਹਿਲਾ ਸੂਆ ਸੂਈ ਹੈਗੀ,
ਹਾਂਜੀ, ਅੱਜ ਇਹਨੂੰ ਸੂਈ ਨੂੰ ਤੀਜਾ ਦਿਨ ਹੈ ਜੀ।
ਤੀਜਾ ਦਿਨ ਹੈ। ਤੇ ਹੁਣ ਕਿੰਨਾ ਖਾਊ ਬੌਲਾ?
ਹਜੇ ਇਹ ਬੌਲੇ ਦੇ ਵਿੱਚ ਹੀ ਹੈ, ਬੌਲੇ ਦੇ ਵਿੱਚ 8 ਕਿਲੋ ਇਸ ਟਾਈਮ ਰੈਡੀ ਹੈ ਜੀ।
ਕਿੰਨਾ ਖਾਊਗਾ? 8 ਕਿਲੋ।
ਹਾਂਜੀ, 13 14 ਇਹ ਦੁੱਧ ਆਰਾਮਦਾਰ ਨਾਲ ਹੀ ਪਾਊ। ਇਹਦੀ ਮਾਂ ਦਾ ਚੰਗਾ ਰਿਕਾਰਡ ਸੀਗਾ।
ਠੀਕ ਆ, 13 14 ਦੇ ਦੂਗੀ।
ਹਾਂਜੀ ਬਾਈ ਜੀ,
ਠੀਕ ਆ, ਇਹ ਅਭੀ ਆ ਗਈ ਮੇਰੇ ਹਿਸਾਬ ਨਾਲ ਕ੍ਰਾਸ ਦੇ ਵਿੱਚ ਹੈ ਨਾ।
ਇਹ ਕ੍ਰਾਸ ਦੇ ਵਿੱਚ ਹੈ ਜਾਂ ਪੂਰੀ ਠੰਡੀ ਸੀਲ ਹੈ, ਕੋਈ ਇਹੋ ਜਿਹੀ ਗੱਲ ਨਹੀਂ ਹੈ, ਪੂਰੀ ਵਧੀਆ।
ਠੀਕ ਹੈ, ਚੋਣ ਚਾਣ ਚ ਉਹਦੀ ਦੇਖੀ ਹੋਣੀ ਆ, ਓਕੇ ਆ ਜਮਾ।
ਹਾਂਜੀ ਹਾਂਜੀ, ਪੋਲੀ ਧਾਰ ਹੈ, ਥਣਾਂ ਦੀ ਓਕੇ ਹੈ ਜੀ, ਜਮਾ ਡਨ।
ਥਣ ਥੁਣ ਜਮਾ ਓਕੇ ਆ।
ਹਾਂਜੀ, ਗਾਰੰਟੀ ਹੋਊ ਇਸ ਚੀਜ਼ ਦੀ।
ਠੀਕ ਆ, ਤੇ ਡਿਮਾਂਡ ਇਹਦੀ?
ਇਹਦੀ ਡਿਮਾਂਡ ਬਾਈ ਜੀ 55,000 ਹੈ ਜੀ।
ਇਹਦੀ 55।
ਹਾਂਜੀ, ਮਾਨਤਾਨ ਹੋ ਜੂ।
ਠੀਕ ਆ, ਮੌਕੇ ਤੇ ਜੋ ਵੀ ਹੋ ਜੂਗਾ ਨਾ। ਠੀਕ ਆ। ਲਓ ਵੀ ਦੋਸਤੋ, ਤੋਰ ਦੇ। ਇਹਨੂੰ ਵੀ ਤੁਸੀਂ ਦੇਖ ਸਕਦੇ ਹੋ ਤੁਰਦੀ ਨੂੰ, ਤੇ ਇਹਦਾ ਕੱਦ ਕਾਠ ਵਧੀਆ ਹੈਗਾ, ਤੇ ਕਿਉਂਕਿ ਹਜੇ ਪਹਿਲਾ ਸੂਆ ਹੀ ਸੂਈ ਆ, ਦੰਦਾਂ ਦੇ ਵਿੱਚ ਹੀ ਹੈਗੀ।
ਮੋੜ ਲੈ।
ਮੋੜ ਲਾ। ਤੇ ਇਹ ਹਾਈਟ ਹੋਰ ਵੀ ਕਰੂਗੀ, ਤੇ ਥਣ ਥੁਣ ਇਹਦੇ ਵੀ ਬਹੁਤ ਚੰਗੇ ਹੈਗੇ। ਤੇ ਬੈਕ ਸਾਈਡ ਤੋਂ ਵੀ ਦੇਖ ਸਕਦੇ ਹੋ, ਹਜੇ ਬਿਲਕੁਲ ਤਾਜ਼ੀ ਸੂਈ ਹੈਗੀ, ਤੇ ਖੁਰਾਕ ਦੇ ਨਾਲ ਇਹਨੇ ਵੀ ਚੰਗਾ ਆਰਡਰ ਤਿਆਰ ਕਰਨਾਗਾ। ਤੇ ਬਾਕੀ ਤੁਸੀਂ ਦੇਖ ਸਕਦੇ ਹੋਗੇ, ਮੇਰੇ ਖਿਆਲ ਨਾਲ ਇਹ ਸ਼ਾਇਦ ਗਿਰ ਦਾ ਕ੍ਰੋਸ ਲੱਗਦੀ ਹੈਗੀ, HF ਨਾਲ ਸ਼ਾਇਦ ਗਿਰ ਦਾ ਜਾਂ ਸਾਹੀਵਾਲ ਦਾ ਕ੍ਰੋਸ ਹੋਊਗੀ। ਬਾਕੀ ਆਪਦਾ ਤੁਸੀਂ ਦੇਖ ਲਿਓ, ਅੰਦਾਜ਼ਾ ਲਾ ਲਿਓ ਵੀ ਕਿਹੜੀ ਨਾਲ ਕ੍ਰੋਸ ਆ ਇਹ। ਤੇ ਥਣ ਇਹਦੇ ਵੀ ਚੰਗੇ ਹੈਗੇ।
ਥਣ ਬਹੁਤ ਵਧੀਆ ਹੈਗੇ। ਮੈਂ ਦਾ ਵੀ ਪਸਮਾ ਕਰਕੇ ਬਹੁਤ ਵਧੀਆ ਥਣ ਕੱਢਦੀ ਹੋਊਗੀ ਤੇ ਮੂਹਰ ਨੂੰ ਵੀ ਬਹੁਤ ਆ ਇਹਦਾ ਲੇਵਾ, ਤੇ ਇੰਨਾ ਕੁ ਦੁੱਧ ਇਹ ਦੇ ਦੂਗੀ 13 ਤੋਂ 14। ਬਾਕੀ ਤੁਸੀਂ ਆਪਦੀ ਸਮਝ ਦੇ ਨਾਲ ਖਰੀਦਣੀ ਹੈਗੀ। ਤੇ ਇੱਧਰ ਹੁਣ ਚੌਥੇ ਨੰਬਰ ਤੇ ਇਹ ਆ ਗਈ। ਇਹਦੀ ਬਾਈ ਕੀ ਡਿਟੇਲ ਆ ਗਈ?
ਇਹਦੀ ਡਿਟੇਲ ਬਾਈ ਜੀ, ਇਹ ਦੂਜਾ ਸੂਆ ਸੂਈ ਹੋਈ ਆ।
ਹਾਂਜੀ।
ਇਹਨੂੰ ਸੂਈ ਨੂੰ 11-12 ਦਿਨ ਹੋ ਗਏ।
11-12 ਦਿਨ ਸੂਈ ਨੂੰ ਹੋ ਗਏ।
ਹਾਂਜੀ, 16 ਕਿਲੋ ਇਹਦਾ ਦੁੱਧ ਰੈਡੀ ਆ ਇਸ ਟਾਈਮ।
16 ਕਿਲੋ ਇਹਦਾ ਰੈਡੀ ਹੈ।
ਹਾਂਜੀ, ਮਗਰ ਇਹਦੇ ਵੀ ਬੱਚਾ।
ਠੀਕ ਹੈ ਜੀ।
ਇਹ ਬਾਈ ਜੀ ਆਪਾਂ ਤੋਰ ਕੇ ਨਹੀਂ ਦਿਖਾਉਂਦੇਗਾ।
ਅੱਛਾ ਜੀ।
ਥੋੜਾ ਇਹ ਲੰਗ ਮਾਰੀ, ਜਿੱਥੋਂ ਆਪਾਂ ਲੈ ਕੇ ਆਏ ਆ ਉਹਨਾਂ ਕੋਲੇ ਦੁੱਧ ਵੀ ਠੀਕ ਆ ਵੀ ਸੀਗਾ 14-15 ਕਿਲੋ।
ਹਾਂਜੀ। ਹਾਂਜੀ।
ਆਪਣੇ ਕੋਲੇ ਆ ਕੇ ਥੋੜਾ ਜਿਹਾ ਵੱਧ ਗਿਆ, ਸੇਵਾ ਦੇ ਚਲੋ ਫਰਕ ਪੈ ਗਿਆ ਜੇ ਮਰਜ਼ੀ।
ਅੱਛਾ ਜੀ, ਅੱਛਾ ਜੀ।
ਇਹਦੇ ਨਾਲ ਨਹੁੰ ਬਣਵਾਉਣ ਵਾਲੇ ਸੀਗੇ।
ਨਹੁੰ ਬਣਵਾਏ ਆਪਾਂ?
ਹਾਂਜੀ, ਆਪਾਂ ਇਹਦੇ ਨਹੁੰ ਬਣਵਾਇਆ ਅੱਜ ਸੁਬਾਹ ਹੀ।
ਅੱਛਾ ਜੀ।
ਇਹਦੇ ਨਹੁੰ ਬਣਾਉਣ ਕਰਕੇ ਇਹਦੇ ਸੀਗਾ ਨਹੁੰ ਦੇ ਵਿੱਚ ਰੇਸ਼ਾ।
ਠੀਕ ਹੈ ਜੀ।
ਆਪਾਂ ਸੱਚ ਬੋਲ ਕੇ ਦੇਣੇ ਗਾਂ, ਇਹੋ ਜਿਹੀ ਗੱਲ ਨਹੀਂ ਆ।
ਸਹੀ ਗੱਲ ਹੈ ਜੀ।
ਉਹ ਫਿਰ ਪੈਰ ਥੋੜਾ ਜਿਹਾ ਦਬਦੀ ਹੈ ਹਜੇ, ਲੰਗ ਮਾਰਦੀ ਉਹਦੇ ਕਰਕੇ।
ਤੋਰਨ ਵੇਲੇ ਮਤਲਬ ਤਕਲੀਫ ਮੰਨਦੀ ਆ।
ਹਾਂ, ਹਾਂਜੀ ਹਾਂਜੀ, ਆਪਾਂ ਉਹ ਟਿਊਬ ਵਗੈਰਾ ਸਾਰਾ ਰੇਸ਼ਾ ਰੂਸ਼ਾ ਕੱਢ ਕੇ ਸਹੀ ਉਹਨੂੰ ਕਰਦੇ ਪਏ ਆ,
ਠੀਕ ਹੈ, ਟ੍ਰੀਟਮੈਂਟ ਆਪਣਾ ਮਤਲਬ ਕਰੀ ਜਾਂਦੇ ਆ ਹਨਾ?
ਕਰੀ ਜਾਂਦੇ ਆ ਆਪਾਂ ਸਹੀ ਕਰਕੇ ਗਾਂ ਫੇਰ ਹੀ ਆਪਾਂ ਦੇਣੀ ਹੁੰਦੀ ਹੈ।
ਠੀਕ ਹੈ। ਠੀਕ ਹੈ ਜੀ।
ਤੇ ਜੋ ਵੀ ਇਹਦੇ ਵਿੱਚ ਕੋਈ ਵੀ ਫਾਲਟ ਹੋਊਗਾ ਆਪਾਂ ਬੰਦੇ ਨੂੰ ਪਹਿਲਾਂ ਦੱਸ ਕੇ ਦੇਵਾਂਗੇ ਵੀ ਆਹ ਨੁਕਸਾ ਆਹ ਇਦਾਂ, ਠੀਕ ਹੈ ਜੀ।
ਠੀਕ ਹੈ ਜੀ। ਤੇ ਇਹ ਹੋਰ ਪੱਖ ਤੋਂ ਤਾਂ ਠੀਕ ਆ ਵੈਸੇ, ਇਕੱਲਾ ਪੈਰਾਂ ਦਾ ਹੀ ਹੈ ਨਾ?
ਸਾਰੀ ਗੱਲਾਂ ਤੋਂ ਠੀਕ ਹੈ ਬਾਈ ਜੀ, ਜਿਹੜਾ ਆਪਾਂ ਫਾਲਟ ਆ ਉਹ ਆਪਾਂ ਪਹਿਲਾਂ ਦੱਸਤਾ।
ਠੀਕ ਆ, ਊਂ ਜਮਾ ਓਕੇ ਆ ਨਾ?
ਹਾਂਜੀ, ਪੈਰ ਦਬਾਓ। ਹਾਂਜੀ, ਬਸ ਇਹ 2 ਦਿਨਾਂ 'ਚ ਸਹੀ ਹੋ ਜਾਣੀ ਹੈ ਗਾਂ, ਸਾਰੀ ਓਕੇ ਹੈ ਜੀ।
ਠੀਕ, ਠੀਕ ਹੈ ਜੀ। ਤੇ ਇਹ ਕਿੰਨਾ ਕੁ ਦੁੱਧ ਪਾ ਸਕਦੀ ਹੈਗੀ?
ਆਸਮੀ ਦਾ ਬਾਈ ਜੀ 18-20 ਕਿਲੋ।
18 ਤੋਂ 20 ਦੇ ਵਿੱਚ ਇਹ ਦੁੱਧ ਪਾ ਦੂਗੀ।
ਹਾਂਜੀ, ਬਹੁਤ ਵਧੀਆ ਜੀ, ਫਿੱਟ ਰੁਪਈਆ।
ਤੇ ਬਾਕੀ ਕਿਵੇਂ ਆ, ਚੋਣ ਚਵਾਨ ਚ ਓਕੇ ਹੈਗੀ? ਠੀਕ ਆ।
ਹਾਂਜੀ,
ਤੇ ਇਹਦੀ ਡਿਮਾਂਡ ਕੀ ਕਰਦੇ ਆਪਾਂ?
ਇਹਦੀ ਡਿਮਾਂਡ ਬਾਈ ਜੀ 73,000।
73,000।
ਹਾਂਜੀ, ਮਾਨਤਨ ਹੋ
ਠੀਕ ਆ, ਮੌਕੇ ਤੇ ਇਹਦੇ ਚੋਂ ਵੀ ਹੋ ਜੂਗਾ ਨਾ? ਠੀਕ ਆ। ਤੇ ਦੋਸਤੋ, ਵੱਛਿਆਂ ਦੀ ਥੋੜੀ ਜਿਹੀ ਮਿਸਟੇਕ ਲੱਗ ਗਈ ਸੀਗੀ, ਭੁਲੇਖੇ 'ਚ ਥੋਤੋਂ ਕਿਹਾ ਗਿਆ। ਮਤਲਬ ਕਿ ਜਿਹੜਾ ਆਹ ਗਾਂ ਖੜੀ ਸਾਹਮਣੇ ਦੂਜੇ ਨੰਬਰ ਤੇ, ਇਹਦਾ ਵੱਛਾ ਆਹ ਕਾਲੇ ਰੰਗ ਦਾ ਹੈਗਾ ਜਿਹੜਾ ਇਹ ਹੈਗਾ।
ਹਾਂਜੀ
ਮੇਰੇ ਖਿਆਲ ਨਾਲ ਇਹਦਾ ਆਪਾਂ ਸਹੀ ਦੱਸਿਆ ਸੀ ਹਨਾ?
ਹਾਂਜੀ ਹਾਂਜੀ,
ਤੇ ਜਿਹੜੀ ਇੱਧਰ ਹੈਗੀ ਆ ਦੂਜੇ ਨੰਬਰ ਤੇ,
ਪਹਿਲਣ ਸੂਆ ਜੀ
ਪਹਿਲੇ ਸੂਏ ਸੂਈ ਵੀ ਆਪਾਂ ਗਿਰ ਦੇ ਨਾਲ ਕ੍ਰੋਸ ਦੱਸਿਆ ਸੀ ਸਾਹੀਵਾਲ ਦਾ, ਉਹਦਾ ਹੈਗਾ ਇੱਧਰ ਜਿਹੜਾ ਬੈਠਾ ਹੈਗਾ ਆਹਾ।
ਇਹਦਾ ਬੈਠ। ਹਾਂਜੀ,
ਤੇ ਜਿਹੜੀ ਆਪਾਂ ਤੁਹਾਨੂੰ ਤੀਜੇ ਨੰਬਰ ਤੇ ਦਿਖਾਈ ਸੀਗੀ,
ਇਹਦਾ ਹਾਂਜੀ
ਇਹਦਾ ਇਹ ਹੈਗਾ ਆ ਚਿੱਟਾ ਡੱਬਾ ਹੈਗਾ। ਤੇ ਇਹ ਤਿੰਨ ਹੈ ਵੱਛੇ ਹੀ ਆ ਤਿੰਨਾਂ ਦੇ ਮਗਰ। ਡਿਟੇਲ ਤੁਹਾਨੂੰ ਤਕਰੀਬਨ ਦੋਸਤੋ ਆਪਾਂ ਸਾਰੇ ਜਾਨਵਰਾਂ ਦੀ ਲੈਤੀ ਹੈਗੀ। ਜਿਹੜਾ ਵੀ ਤੁਹਾਨੂੰ ਜਾਨਵਰ ਪਸੰਦ ਆਉਂਦਾ ਤੇ ਤੁਸੀਂ ਆਪਦੀ ਤਸੱਲੀ, ਫੁੱਲ ਤਸੱਲੀ ਕਰਕੇ ਤੇ ਫੇਰ ਤੁਸੀਂ ਖਰੀਦ ਸਕਦੇ ਹੋਗੇ। ਵੀਡੀਓ ਦੇ ਵਿੱਚ ਐਂਡ ਤੱਕ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ ਆ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਫਿਰ ਆਪਾਂ ਬਾਈ ਦਾ ਨੰਬਰ ਬੁਲਾ ਦਿੰਨੇ ਆ, ਸਕਰੀਨ ਤੇ ਵੀ ਚੱਲੀ ਜਾਂਦਾ, ਤੇ ਐਡਰੈਸ ਦੁਬਾਰੇ ਬੁਲਾ ਦਿੰਨੇ ਆ। ਨੰਬਰ ਬੋਲ ਦੇ ਬਾਈ ਤੇ ਐਡਰੈਸ ਦੁਬਾਰੇ।
9627300089, 9627733099।
ਠੀਕ ਹੈ ਜੀ। ਠੀਕ ਹੈ ਜੀ।
ਨਾਮ ਮਨਪ੍ਰੀਤ ਸਿੰਘ, ਪਿੰਡ ਭੋਖੜਾ, ਨੇੜੇ ਗੋਨਿਆਣਾ ਮੰਡੀ, ਜ਼ਿਲ੍ਹਾ ਬਠਿੰਡਾ ਜੀ।
ਠੀਕ ਹੈ ਜੀ। ਠੀਕ ਹੈ ਜੀ, ਬਠਿੰਡਾ ਰੋਡ ਤੋਂ ਬਾਜਾਖਾਨਾ ਦੇ ਉੱਤੇ ਹੈ ਨਾ?
ਬਸ ਹਾਂਜੀ, ਬਾਜਾਖਾਨਾ ਰੋਡ ਤੇ ਵੱਡੀ ਸੜਕ ਤੇ ਪਿੰਡ ਹੈ ਜੀ।
ਠੀਕ ਹੈ, ਠੀਕ ਹੈ ਬਾਈ, ਧੰਨਵਾਦ। ਤੇ ਧੰਨਵਾਦ ਦੋਸਤੋ, ਤੇ ਵੀਡੀਓ ਚੰਗੀ ਲੱਗੀ ਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ।